ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਕਈ ਵਾਰੀ ਤੁਸੀਂ ਦੇਖਿਆ ਹੋਵੇਗਾ ਕਿ ਹੱਸਦਾ ਖੇਡਦਾ ਪਰਿਵਾਰ ਹੁੰਦਾ ਹੈ ਆਪਣਾ, ਬਹੁਤ ਕੋਈ ਵੀ ਕਮੀ ਨਹੀਂ ਹੈ, ਖੁਸ਼ੀਆਂ ਹੀ ਖੁਸ਼ੀਆਂ ਆਪਣੇ ਫੈਮਿਲੀ ਵਿੱਚ ਹੁੰਦੀਆਂ ਹੈ, ਪਰ ਅਚਾਨਕ ਇੱਕ ਐਸਾ ਲੱਗਣ ਲੱਗ ਜਾਂਦਾ ਹੈ ਕਿ ਖੁਸ਼ੀਆਂ ਨੂੰ ਨਜ਼ਰ ਲੱਗ ਗਈ ਹੈ, ਹੈ ਨਾ? ਕਿਉਂਕਿ ਨਜ਼ਰ ਜੋ ਚੀਜ਼ ਹੈ ਬੜੀ ਹੀ ਭੈੜੀ ਚੀਜ਼ ਹੈ, ਤੁਹਾਡੇ ਘਰ ਵਿੱਚੋਂ ਸਭ ਕੁਝ ਛਿਨ ਸਕਦੀ ਹੈ, ਪੈਸੇ ਤੋਂ ਲੈ ਕੇ, ਖੁਸ਼ੀ ਤੋਂ ਲੈ ਕੇ, ਤੁਹਾਡੀ ਹੈਲਥ ਤੋਂ ਲੈ ਕੇ ਹਰ ਚੀਜ਼। ਜੇਕਰ ਨਜ਼ਰ ਲੱਗ ਜਾਵੇ ਨਾ ਕਿਸੇ ਦੀ ਭੈੜੀ, ਤਾਂ ਬਹੁਤ ਹੀ ਘਰ ਵਿੱਚ ਨੈਗੇਟਿਵਿਟੀ ਆ ਜਾਂਦੀ ਹੈ। ਸਾਡੇ ਇੱਕ ਸਬਸਕ੍ਰਾਈਬਰ ਨੇ ਕਮੈਂਟ ਕੀਤਾ ਸੀ ਕਿ ਸਾਨੂੰ ਲੱਗਦਾ ਹੈ ਕਿ ਸਾਡੇ ਤਾਂ ਜਿਹੜੇ ਗੁਆਂਢੀ ਹੈ ਉਹਨਾਂ ਨੇ ਸਾਡੇ ਉੱਤੇ ਕੁਝ ਕਰ ਦਿੱਤਾ ਹੈ, ਕਿਉਂਕਿ ਸਾਨੂੰ ਦਿਖਦਾ ਹੈ ਕਿ ਕਈ ਚੀਜ਼ਾਂ ਸਾਡੇ ਵਿਹੜੇ ਵਿੱਚ ਪਈਆਂ ਹੁੰਦੀਆਂ ਹਨ ਜਾਂ ਇਸ ਤਰ੍ਹਾਂ, ਹੈ ਨਾ? ਕਈਆਂ ਕਈਆਂ ਤੁਹਾਡੇ ਨਾਲ ਵੀ ਕਿਸ ਤਰ੍ਹਾਂ ਐਵੇਂ ਹੁੰਦਾ ਹੀ ਹੋਏਗਾ। ਤੇ ਇਸੇ ਕਰਕੇ ਅੱਜ ਅਸੀਂ ਆਪਣੀ ਵੀਡੀਓ ਵਿੱਚ ਇੱਕ, ਜੇਕਰ ਕਿਸੇ ਨੇ ਤੁਹਾਡੇ ਉੱਤੇ ਕੁਝ ਕਰ ਦਿੱਤਾ ਹੈ ਜਾਂ ਤੁਹਾਡੇ ਕੰਮ ਨੂੰ ਬੰਨ੍ਹ ਦਿੱਤਾ ਹੈ, ਜਿਸ ਨਾਲ ਤੁਹਾਡੇ ਘਰ ਵਿੱਚ ਪੈਸਾ ਆਉਣਾ ਬੰਦ ਹੋ ਗਿਆ ਹੈ, ਤੁਹਾਡੇ ਕੰਮ ਰੁਕ ਗਏ ਹਨ, ਵਪਾਰ ਬਿਜ਼ਨਸ ਰੁਕ ਗਿਆ ਹੈ, ਹੋਰ ਤੇ ਹੋਰ ਤੁਹਾਡੇ ਬੱਚੇ ਜਾਂ ਘਰ ਦੇ ਫੈਮਿਲੀ ਮੈਂਬਰ ਬਿਮਾਰ ਰਹਿਣ ਲੱਗ ਗਏ ਹਨ, ਤੇ ਉਸ ਦੇ ਲਈ ਬਹੁਤ ਹੀ ਵਧੀਆ ਇਹ ਅਚੂਕ ਉਪਾਅ ਲੈ ਕੇ ਆਏ ਹਾਂ। ਇਹਨੂੰ ਕਰੋਗੇ ਤਾਂ ਭਾਵੇਂ ਤੁਹਾਡਾ ਗੁਆਂਢੀ ਹੋਵੇ ਜਾਂ ਕੋਈ ਹੋਰ ਬਾਹਰ ਦਾ ਹੋਵੇ ਜੋ ਤੁਹਾਡੇ ਤੋਂ ਈਰਸ਼ਾ ਕਰਦਾ ਹੈ, ਜਲਨ ਦੀ ਭਾਵਨਾ ਰੱਖਦਾ ਹੈ, ਜਿੰਨਾ ਮਰਜ਼ੀ ਜ਼ੋਰ ਲਗਾ ਲੇਗਾ ਨਾ, ਕੋਈ ਵੀ ਫਰਕ ਨਹੀਂ ਪੈਣ ਵਾਲਾ ਤੁਹਾਡੀ ਫੈਮਿਲੀ ਦੀ ਖੁਸ਼ੀਆਂ ਦੇ ਉੱਤੇ। ਇਹ ਮੇਰੇ ਤੋਂ ਲਿਖਵਾ ਕੇ ਤੁਸੀਂ ਲੈ ਲਓ ਜੀ। ਤੇ ਚਲੋ ਜੀ, ਹੁਣ ਉਪਾਅ ਸ਼ੁਰੂ ਕਰਨ ਤੋਂ ਪਹਿਲੇ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹਨ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰੋ ਜੀ। ਤੇ ਦੇਖੋ ਜੀ, ਇਹ ਜਿਹੜਾ ਉਪਾਅ ਹੈ ਆਪਾਂ ਮੰਗਲਵਾਰ ਨੂੰ ਕਰਨਾ ਹੈ, ਠੀਕ ਹੈ ਜੀ। ਮੰਗਲਵਾਰ ਨੂੰ ਇਹ ਉਪਾਅ ਕਰਕੇ ਤੁਸੀਂ 3 ਦਿਨ ਲਗਾਤਾਰ ਇਹ ਉਪਾਅ ਕਰਨਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਘਰ ਵਿੱਚ ਬਹੁਤ ਜ਼ਿਆਦਾ ਨੈਗੇਟਿਵਿਟੀ ਹੈ, ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਨਾ ਕਿ ਮੈਨੂੰ ਕਈ ਲੋਕਾਂ ਨੇ ਕਮੈਂਟ ਕਰਕੇ ਦੱਸਿਆ ਵੀ ਸੀ ਕਿ ਸਾਨੂੰ ਬਾਹਰ ਬਹੁਤ ਅੱਛਾ ਲੱਗਦਾ, ਅਸੀਂ ਬਾਹਰ ਜਾਂਦੇ ਹਾਂ ਤੇ ਬੜੇ ਖੁਸ਼ ਰਹਿੰਦੇ ਹਾਂ, ਪਰ ਜਿਸ ਤਰ੍ਹਾਂ ਹੀ ਅਸੀਂ ਆਪਣੇ ਘਰ ਆਉਂਦੇ ਹਾਂ ਤੇ ਸਾਨੂੰ ਬੜਾ ਹੀ ਅਜੀਬ ਜਿਹਾ ਲੱਗਣ ਲੱਗ ਜਾਂਦਾ ਹੈ, ਦਮ ਘੁੱਟਦਾ ਹੈ ਤੇ ਲੱਗਦਾ ਹੈ ਕਿ ਘਰੋਂ ਬਾਹਰ ਭੱਜ ਜਾਈਏ, ਘਰ ਵਿੱਚ ਮਤਲਬ ਸਾਨੂੰ ਅਜੀਬ ਜਿਹੀ ਫੀਲਿੰਗ ਆਉਂਦੀ ਹੈ। ਤੇ ਇਸ ਦਾ ਮਤਲਬ ਇਹ ਹੀ ਹੁੰਦਾ ਹੈ ਕਿ ਮਾੜੀਆਂ ਚੀਜ਼ਾਂ ਦਾ ਤੁਹਾਡੇ ਘਰ ਵਿੱਚ ਵਾਸ ਹੋ ਗਿਆ ਹੈ ਤੇ ਕਿਸੇ ਨੇ ਉਹ ਮਾੜੀਆਂ ਚੀਜ਼ਾਂ ਭੇਜੀਆਂ ਹਨ ਤੁਹਾਡੇ ਘਰ ਰੋਕ ਲਗਾਉਣ ਵਾਸਤੇ ਤੁਹਾਡੀ ਖੁਸ਼ੀਆਂ ਨੂੰ, ਤੁਹਾਡੇ ਪੈਸਿਆਂ ਨੂੰ, ਤੁਹਾਡੇ ਬਿਜ਼ਨਸ ਨੂੰ, ਠੀਕ ਹੈ ਜੀ। ਤੇ ਤੁਸੀਂ ਕੀ ਕਰਨਾ ਹੈ, ਜੇਕਰ ਤਾਂ ਤੁਹਾਨੂੰ ਕਨਫਰਮ ਹੈ ਕਿ ਇਸ ਤਰ੍ਹਾਂ ਦਾ ਤੁਹਾਨੂੰ ਫੀਲ ਹੋ ਰਿਹਾ, ਤਾਂ ਤੁਸੀਂ ਇਹ ਉਪਾਅ 3 ਦਿਨ ਕਰਨਾ ਹੈ, ਠੀਕ ਹੈ।
ਬਟ ਜੇਕਰ ਕਿਸੇ ਨੂੰ ਇਸ ਤਰ੍ਹਾਂ ਨਹੀਂ ਵੀ ਲੱਗਦਾ, ਜਿਹੜੇ ਕਹਿੰਦੇ ਕਿ ਨਹੀਂ, ਸਾਡੇ ਘਰ ਵਿੱਚ ਤਾਂ ਇਸ ਤਰ੍ਹਾਂ ਦੀ ਫੀਲਿੰਗ ਨਹੀਂ ਹੈ, ਉਹਨਾਂ ਨੂੰ ਵਿੱਚ ਵੀ ਮਹੀਨੇ ਦੇ ਵਿੱਚ ਇੱਕ ਦੋ ਵਾਰੀ ਇਹ ਉਪਾਅ ਕਰ ਲੈਣਾ ਚਾਹੀਦਾ ਹੈ ਕਿ ਤਾਂ ਕਿ ਕੋਈ ਵੀ ਅੱਗੋਂ ਜੇ ਚਾਹਵੇ ਤਾਂ ਉਹ ਵੀ ਤੁਹਾਡੇ ਘਰ ਵਿੱਚ ਭੈੜੀ ਚੀਜ਼ਾਂ ਜਾਂ ਮਾੜੀਆਂ ਚੀਜ਼ਾਂ ਨਾ ਭੇਜ ਸਕੇ। ਤੇ ਆਪਾਂ ਕਰਨਾ ਕੀ ਹੈ? ਆਪਾਂ ਲੈਣੀ ਹੈ ਇੱਕ ਬਕੇਟ, ਬਾਲਟੀ। ਦੇਖੋ, ਪਲਾਸਟਿਕ ਦਾ ਹੀ ਲੈਣਾ ਹੈ, ਜ਼ਰੂਰੀ ਨਹੀਂ ਹੈ ਕਿ ਬਾਲਟੀ ਲੈਣੀ ਹੈ। ਕਈ ਵਾਰੀ ਤੁਸੀਂ ਉਹ ਜਿਹੜੇ ਪੇਂਟ ਆਪਾਂ ਕਰਾਉਂਦੇ ਹਾਂ ਘਰ ਤੇ ਉਹਦੇ ਡੱਬੇ ਵੀ ਖਾਲੀ ਪਏ ਰਹਿੰਦੇ ਹਨ, ਉਹ ਵੀ ਲੈ ਸਕਦੇ ਹਨ। ਮੈਂ ਇਸ ਕਰਕੇ ਇਹ ਕਿਹਾ ਕਿਉਂਕਿ ਆਪਾਂ ਨੂੰ ਪਲਾਸਟਿਕ ਦਾ ਡੱਬਾ ਤਾਂ ਚਾਹੀਦਾ ਹੀ ਚਾਹੀਦਾ, ਪਲਾਸਟਿਕ ਦੀ ਚੀਜ਼ ਚਾਹੀਦੀ ਹੈ, ਪਰ ਉੱਤੋਂ ਦੀ ਉਹਦਾ ਮੂੰਹ ਵੀ ਖੁੱਲ੍ਹਾ ਹੋਣਾ ਚਾਹੀਦਾ ਹੈ। ਇਸ ਕਰਕੇ ਮੈਂ ਤੁਹਾਨੂੰ ਕਿਹਾ ਹੈ ਕਿ ਇਸ ਤਰ੍ਹਾਂ ਪੇਂਟ ਦੇ ਡੱਬੇ ਲੈ ਸਕਦੇ ਹੋ ਜਾਂ ਬਾਲਟੀ, ਕਿਉਂਕਿ ਆਪਾਂ ਜੋ ਇਹ ਉਪਾਅ ਕਰਾਂਗੇ ਨਾ, ਫਿਰ ਜਿਸ ਦੇ ਵਿੱਚ ਆਪਾਂ ਇਹ ਉਪਾਅ ਕਰਾਂਗੇ ਉਸ ਨੂੰ ਫਿਰ ਆਪਾਂ ਦੁਬਾਰਾ ਆਪਣੇ ਪਰਸਨਲ ਯੂਜ਼ ਵਾਸਤੇ ਨਹੀਂ ਲਿਆ ਸਕਦੇ, ਉਸ ਨੂੰ ਅਲੱਗ ਹੀ ਸਾਨੂੰ ਰੱਖਣਾ ਹੈ, ਠੀਕ ਹੈ। ਇਸ ਤਰ੍ਹਾਂ ਦਾ ਹੀ ਤੁਸੀਂ ਭਾਂਡਾ ਲੈਣਾ ਕਿ ਜੋ ਫਿਰ ਬਾਅਦ ਚੋਂ ਤੁਸੀਂ ਆਪਣੇ ਘਰ ਵਿੱਚ ਯੂਜ਼ ਨਹੀਂ ਕਰ ਸਕਦੇ। ਤੇ ਸਮਝ ਲਓ ਤੁਸੀਂ ਇੱਕ ਬਾਲਟੀ ਲੈ ਲਿੱਤੀ ਹੈ, ਠੀਕ ਹੈ, ਇੱਕ ਬਾਲਟੀ ਲੈਣੀ ਹੈ। ਉਸ ਦੇ ਵਿੱਚ ਤੁਸੀਂ ਕੀ ਪਾਣਾ ਹੈ? ਸਭ ਤੋਂ ਪਹਿਲੇ 1 ਤੋਂ 1.5 ਲੀਟਰ ਉਹਦੇ ਵਿੱਚ ਪਾਣੀ ਪਾ ਦਿਓ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਉਸ ਦੇ ਅੰਦਰ ਇੱਕ ਪੂਰਾ ਨਿੰਬੂ ਨਿਚੋੜ ਦੇਣਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ 1 ਜਾਂ 1.5 ਚਮਚ ਉਹਦੇ ਵਿੱਚ ਸੀ ਸਾਲਟ ਪਾਣਾ ਹੈ, ਯਾਨੀ ਕਿ ਨਮਕ ਪਾਣਾ ਹੈ, ਪਹਾੜੀ ਨਮਕ ਕਹਿੰਦੇ ਹੈ ਉਸ ਨੂੰ। ਜੇਕਰ ਤੁਹਾਨੂੰ ਪਹਾੜੀ ਨਮਕ ਨਹੀਂ ਮਿਲਦਾ ਹੈ, ਰੌਕ ਸਾਲਟ ਨਹੀਂ ਮਿਲਦਾ ਹੈ, ਤਾਂ ਕੋਈ ਪਰੇਸ਼ਾਨੀ ਦੀ ਗੱਲ ਨਹੀਂ ਹੈ, ਘਰ ਵਿੱਚ ਜਿਹੜਾ ਤੁਸੀਂ ਨਮਕ ਯੂਜ਼ ਕਰਦੇ ਹੋ ਉਹ ਵੀ ਕਰ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ 8 ਦਾਣੇ ਤੁਸੀਂ ਬਲੈਕ ਪੈਪਰ, ਯਾਨੀ ਕਿ ਕਾਲੀ ਮਿਰਚ ਦੇ ਦਾਣੇ ਤੁਸੀਂ ਉਸ ਭਾਂਡੇ ਵਿੱਚ ਪਾਣੇ ਹੈ, ਬਕੇਟ ਵਿੱਚ, ਬਾਲਟੀ ਵਿੱਚ ਪਾਣੇ ਹੈ। ਜੇਕਰ ਤੁਹਾਡੇ ਕੋਲ ਦਾਣੇ ਹੈ ਕਾਲੀ ਮਿਰਚ ਦੇ ਤਾਂ ਬੈਟਰ ਹੈ, ਜੇਕਰ ਨਹੀਂ ਹੈ ਤਾਂ ਤੁਸੀਂ ਉਸ ਦਾ ਪਾਊਡਰ ਵੀ, ਕਾਲੀ ਮਿਰਚ ਦਾ ਪਾਊਡਰ ਵੀ 1 ਜਾਂ 1.5 ਚਮਚ ਪਾ ਸਕਦੇ ਹੋ। ਪਰ ਜੇ ਦਾਣੇ ਹੋਣਗੇ, ਖੜੀ ਕਾਲੀ ਮਿਰਚ ਹੋਏਗੀ ਤਾਂ ਜ਼ਿਆਦਾ ਉਹਦਾ ਬੈਸਟ ਰਿਜ਼ਲਟ ਤੁਹਾਨੂੰ ਮਿਲੇਗਾ। ਉਸ ਤੋਂ ਬਾਅਦ ਤੁਸੀਂ ਲਾਸਟ ਵਿੱਚ ਉਹਦੇ ਵਿੱਚ ਪਾ ਦੇਣੀ ਹੈ ਫਿਟਕਰੀ। ਫਿਟਕਰੀ ਦਾ ਵੀ ਜੇਕਰ ਪਾਊਡਰ ਮਿਲ ਜਾਵੇ ਤਾਂ ਜ਼ਿਆਦਾ ਬੈਸਟ ਹੈ, 1 ਜਾਂ 1.5 ਚਮਚ ਪਾ ਦਿਓ। ਤੇ ਇਸ ਨੂੰ ਕੀ ਕਰਨਾ ਹੈ ਫਿਰ ਤੁਸੀਂ ਸਾਰੀਆਂ ਚੀਜ਼ਾਂ ਪਾਉਣ ਤੋਂ ਬਾਅਦ ਉਸ ਬਕੇਟ ਵਿੱਚ ਮੂੰਹ ਦੇਖਣਾ ਹੈ ਆਪਣਾ ਤੇ ਹੱਥ ਜੋੜ ਕੇ ਪਰਮਾਤਮਾ ਦੇ ਅੱਗੇ ਆਪਣੀ ਪਰੇਸ਼ਾਨੀ ਦੱਸਣੀ ਹੈ ਕਿ ਸਾਨੂੰ ਇਸ ਤਰ੍ਹਾਂ ਦਾ ਫੀਲ ਹੋ ਰਿਹਾ ਹੈ, ਉਸ ਦੇ ਕਾਰਨ ਸਾਡੇ ਘਰ 'ਚ ਪੈਸਾ ਨਹੀਂ ਆ ਰਿਹਾ, ਸਾਡਾ ਵਪਾਰ ਰੁਕ ਗਿਆ ਹੈ, ਬੱਚੇ ਬਿਮਾਰ ਹੋ ਰਹੇ ਹਨ, ਵੱਡੇ ਬਜ਼ੁਰਗਾਂ ਨੂੰ ਪਰੇਸ਼ਾਨੀ ਆ ਰਹੀ ਹੈ। ਇਸ ਟਾਈਪ ਦਾ ਜਿਹੜੀ ਵੀ ਤੁਹਾਡੀ ਪਰੇਸ਼ਾਨੀ ਹੋਏਗੀ ਉਹ ਤੁਸੀਂ ਬੋਲਣੀ ਹੈ।
ਬੋਲਣ ਤੋਂ ਬਾਅਦ ਤੁਸੀਂ ਇਸ ਬਾਲਟੀ ਨੂੰ ਆਪਣੇ ਘਰ ਦੇ ਸੈਂਟਰ ਵਿੱਚ ਰੱਖ ਦੇਣਾ ਹੈ, ਠੀਕ ਹੈ। ਰਾਤ ਨੂੰ ਆਪਣੇ, ਮਤਲਬ ਜੇ ਤੁਸੀਂ ਇਹ ਉਪਾਅ ਰਾਤ ਨੂੰ ਹੀ ਤੁਸੀਂ ਕਰਨਾ ਹੈ, ਸਮਾਂ ਜਿਹੜਾ ਹੈ ਇਸ ਉਪਾਅ ਨੂੰ ਕਰਨ ਦਾ ਰਾਤ ਦਾ ਹੈ, ਠੀਕ ਹੈ। ਇਹ ਫਿਰ ਤੁਸੀਂ ਸੈਂਟਰ ਵਿੱਚ ਆਪਣੇ ਘਰ ਦੇ ਰੱਖ ਦੇਣੀ ਹੈ। ਜੇਕਰ ਤੁਹਾਨੂੰ ਆਪਣੇ ਘਰ ਦਾ ਸੈਂਟਰ ਨਹੀਂ ਪਤਾ ਚੱਲਦਾ ਹੈ, ਤਾਂ ਜਿਹੜਾ ਲਿਵਿੰਗ ਰੂਮ ਹੁੰਦਾ ਹੈ, ਹਾਲ ਹੁੰਦਾ ਹੈ, ਉਸ ਦੇ ਸੈਂਟਰ ਵਿੱਚ ਤੁਸੀਂ ਇਹ ਬਾਲਟੀ ਰੱਖ ਦੇਣੀ ਹੈ ਰਾਤ ਨੂੰ ਤੇ ਤੁਸੀਂ ਫਿਰ ਸੋ ਜਾਣਾ ਹੈ। ਸਵੇਰੇ ਉੱਠਦਿਆਂ ਸਾਰ ਤੁਸੀਂ ਇਸ ਬਾਲਟੀ ਦੇ ਪਾਣੀ ਨੂੰ ਸਭ ਤੋਂ ਪਹਿਲੇ ਚੈੱਕ ਕਰਨਾ ਹੈ। ਜੇ ਤਾਂ ਉਹ ਪਾਣੀ ਬਹੁਤ ਜ਼ਿਆਦਾ ਉਹਦਾ ਕਲਰ ਬਦਲ ਗਿਆ ਹੈ, ਪੀਲਾ ਹੋ ਗਿਆ ਹੈ ਜਾਂ ਕਾਲਾ ਹੋ ਗਿਆ ਹੈ ਜਾਂ ਗੰਦਾ ਹੋ ਗਿਆ ਹੈ, ਤਾਂ ਤੁਸੀਂ ਸਮਝ ਲੈਣਾ ਕਿ ਤੁਹਾਡੇ ਘਰ ਵਿੱਚ ਮਾੜੀਆਂ ਚੀਜ਼ਾਂ ਦਾ ਵਾਸ ਹੈ ਤੇ ਕਿਸੇ ਨੇ ਬਹੁਤ ਹੀ ਜ਼ਬਰਦਸਤ ਰੋਕ ਲਗਾਈ ਹੋਈ ਹੈ ਤੁਹਾਡੇ ਘਰ ਵਿੱਚ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਇਹ ਪਾਣੀ ਨੂੰ ਚੁੱਕ ਕੇ ਜਾਂ ਤਾਂ ਬਾਹਰ ਕੋਈ ਨਾਲੀ ਹੋਏਗੀ, ਉਹਦੇ ਵਿੱਚ ਡੋਲ ਕੇ ਆ ਸਕਦੇ ਹੋ, ਜਾਂ ਫਿਰ ਫਲੱਸ਼ ਦੇ ਅੰਦਰ ਇਸ ਪਾਣੀ ਨੂੰ ਤੁਸੀਂ ਪਾ ਦੇਣਾ ਹੈ। ਇਸ ਪ੍ਰੋਸੈਸ ਨੂੰ ਤੁਸੀਂ ਲਗਾਤਾਰ 3 ਦਿਨ ਕਰਨਾ ਹੈ ਤੇ ਦੇਖਣਾ ਤੁਹਾਡੇ ਘਰ ਵਿੱਚੋਂ ਪੂਰੀ ਜਿਹੜੀ ਹੈ ਨੈਗੇਟਿਵਿਟੀ ਖਤਮ ਹੋ ਜਾਏਗੀ, ਮਾੜੀਆਂ ਚੀਜ਼ਾਂ ਜਿਹੜੀਆਂ ਰਹਿ ਰਹੀਆਂ ਹਨ ਬਿਲਕੁਲ ਭੱਜ ਜਾਣਗੀਆਂ ਤੇ ਤੁਹਾਡੇ ਜਿਹੜੇ ਖੁਸ਼ੀਆਂ ਹਨ, ਜੋ ਪੈਸਾ ਵੀ ਆਂਦਾ ਸੀ, ਮਿਲ ਜੁਲ ਕੇ ਸਾਰੇ ਰਹਿੰਦੇ ਸੀ, ਬਿਮਾਰੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ, ਸਾਰੀਆਂ ਉਹ ਖੁਸ਼ੀਆਂ ਤੁਹਾਨੂੰ ਫਿਰ ਤੋਂ ਮੁੜ ਕੇ ਵਾਪਿਸ ਮਿਲ ਜਾਣਗੀਆਂ। ਠੀਕ ਹੈ ਜੀ। ਤੇ ਉਹ ਜਦੋਂ ਤੁਸੀਂ ਪਾਣੀ ਜਿਹੜਾ ਫਲੱਸ਼ ਕਰ ਦਿੱਤਾ ਹੈ, ਉਸ ਤੋਂ ਬਾਅਦ 3 ਦਿਨ ਤੋਂ ਬਾਅਦ ਜਦੋਂ ਤੁਸੀਂ ਉਹ ਉਪਾਅ ਕਰ ਲੋਗੇ, ਉਸ ਬਾਲਟੀ ਨੂੰ ਅੱਛੀ ਤਰ੍ਹਾਂ ਧੋ ਕੇ ਧੁੱਪ ਵਿੱਚ ਸੁਕਾ ਲੈਣਾ, ਕਿਉਂਕਿ ਉਹ ਬਾਲਟੀ ਦਾ ਸੁੱਕਣਾ ਬਹੁਤ ਜ਼ਰੂਰੀ ਹੈ, ਤਾਂ ਹੀ ਉਸ ਦੇ ਅੰਦਰ ਨੈਗੇਟਿਵਿਟੀ ਖਤਮ ਹੋਏਗੀ, ਕਿਉਂਕਿ ਬਾਲਟੀ ਦੇ ਵਿੱਚ ਆਪਾਂ ਪੂਰੀ ਨੈਗੇਟਿਵਿਟੀ ਅੰਦਰ ਜਮ੍ਹਾਂ ਕਰ ਲਈ ਸੀ ਨਾ, ਤੇ ਫਿਰ ਉਸ ਨੂੰ ਫਲੱਸ਼ ਕਰਤਾ ਸੀ ਆਪਾਂ। ਤੇ ਇਹ 3 ਦਿਨ ਦੇ ਅੰਦਰ ਤੁਸੀਂ ਰਿਜ਼ਲਟ ਦੇਖਦੇ ਹੋ ਤੇ ਤੁਸੀਂ ਦੇਖੋਗੇ ਕਿ ਜੇ ਤੀਸਰੇ ਦਿਨ ਪਾਣੀ ਹੌਲੀ ਹੌਲੀ, ਜੋ ਪਹਿਲੇ ਦਿਨ ਜਿੰਨਾ ਗੰਦਾ ਪਾਣੀ ਸੀ, ਦੂਸਰੇ ਦਿਨ ਸਾਫ਼ ਹੋਏਗਾ, ਤੀਸਰੇ ਦਿਨ ਉਸ ਤੋਂ ਵੀ ਜ਼ਿਆਦਾ ਸਾਫ਼ ਹੋ ਜਾਏਗਾ, ਤੁਸੀਂ ਦੇਖਣਾ। ਤੇ ਬਸ ਇਹ ਕਰੋ ਤੇ ਆਪਣੇ ਘਰ ਦੀਆਂ ਖੁਸ਼ੀਆਂ ਨੂੰ ਵਾਪਸ ਬੁਲਾਓ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।